ਗੜਗੱਜ ਸਿੰਘ ਨੇ ਤਾਂ ਅਕਾਲ ਤਖ਼ਤ ਸਾਹਿਬ ਦੀ ਦੁਰਵਰਤੋਂ ਜਿੱਦਣ ਦਾ ਆਇਆ ਉਦੋਂ ਹੀ ਕਰਨੀ ਸ਼ੁਰੂ ਕਰ ਦਿੱਤੀ। ਜੀ। ਇੱਕ ਗੱਲ, ਦੂਸਰੀ, ਇਹ ਤਮਾਸ਼ਾ ਥੋੜ੍ਹੀ ਹੈ ਯਾਰ, ਤੁਸੀਂ ਜਿਹਨੂੰ ਮਰਜ਼ੀ ਆ, ਤੁਸੀਂ ਸਾਰੀ ਕਮੇਟੀ ਆ ਜਾਓ, ਕਮੇਟੀ ਆਪਣਾ ਕੰਮ ਕਰ ਰਹੀ ਹੈ, ਆਪਣੇ ਕੰਮ ਕਰੇ। ਤੁਹਾਨੂੰ ਕੋਈ ਇਤਰਾਜ਼ ਆ, ਕੋਈ ਗੱਲ ਆ ਤੇ ਫਿਰ ਦੱਸੋ। ਜੇ ਉਹਨਾਂ ਕੋਈ ਧਰਮ ਦੇ ਖਿਲਾਫ ਕੀਤਾ, ਕੋਈ ਗੱਲ ਕੀਤੀ, ਐਵੇਂ ਫਾਦਰ ਕਮੇਟੀ ਨੂੰ ਬੁਲਾ ਲਓ ਜੀ। ਫਿਰ ਤਨਖਾਹੀਆ ਆਦਮੀ ਹੈ, ਜਿਹਨੂੰ ਤਨਖਾਹੀਆ ਕੀਤਾ ਹੈ, ਉਹ ਕਿੱਦਾਂ ਕਿਸੇ ਕਮੇਟੀ ਨੂੰ ਬੁਲਾ ਲੇਗਾ? ਇਹ ਤੇ ਇੱਕ ਰਿਐਕਸ਼ਨ ਸੀ।
ਗੜਗੱਜ ਦੇ ਪਿੱਛੇ ਕਿਹਦਾ ਹੱਥ ਹੈ ਜਿਹੜਾ ਕਿ ਇਹੋ ਜਿਹੀ ਦੁਰਵਰਤੋਂ?
ਦੇਖੋ, ਗੜਗੱਜ ਦੇ ਪਿੱਛੇ ਕਿਹਦਾ ਹੱਥ ਹੈ, ਇਹ ਤਾਂ ਤੁਹਾਨੂੰ ਸਾਰੇ ਹੀ ਪਤਾ।
ਡਾਕਟਰ ਸਾਹਿਬ, ਜਿਹੜਾ ਕੱਲ੍ਹ ਤੁਸੀਂ ਪ੍ਰੋਗਰਾਮ ਕੀਤਾ, ਬਹੁਤ ਵਧੀਆ, ਮੈਂ ਵੀ ਇੱਥੇ ਆਇਆ ਸੀਗਾ ਤੇ ਇਹਦੇ ਬਾਰੇ ਤੁਸੀਂ ਗੱਲ ਹੋਈ ਸੀ ਇੱਥੇ ਦੋ ਬਾਟਿਆਂ ਦੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਇਹ ਤਾਂ ਦੋ ਬਾਟਿਆਂ ਵਾਲੀ ਜਿਹੜੀ ਗੱਲ ਹੈ ਨਾ, ਇੰਨੀ ਦੁਖਦਾਈ ਹੈ ਜੀ ਕਿ ਇਹਨਾਂ ਨੇ ਇਹ ਕਹਿ ਦਿੱਤਾ ਵਾ, ਸਾਡੇ ਵੀ ਵਿੱਚ ਦਲਪੰਥੀ ਹੈਗੇ ਨੇ, ਜੀ, ਜਿਨ੍ਹਾਂ ਨੇ ਇਹ ਕੀਤਾ ਹੈਗਾ ਵੀ ਜੀ ਜੱਟਾਂ ਦਾ ਜਿਹੜਾ ਹੈਗਾ ਵਾ, ਉਹ ਬਾਟਾ ਵੱਖ ਤੇ ਜੋ ਮਜ਼੍ਹਬੀ ਸਿੱਖ ਹੈਗੇ ਨੇ, ਉਹਨਾਂ ਦਾ ਬਾਟਾ ਵੱਖ। ਹੱਦ ਹੋ ਗਈ ਯਾਰ। ਗੁਰੂ ਗੋਬਿੰਦ ਸਿੰਘ ਨੇ ਵੀ ਏਦਾਂ ਨਹੀਂ ਕੀਤਾ ਵੀ ਤੂੰ ਇਸ ਬਰਾਦਰੀ ਦਾ ਇੱਧਰ ਹੋ ਜਾ, ਤੂੰ ਇਸ ਬਰਾਦਰੀ ਦਾ ਇੱਧਰ।
ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਜੋ ਪੰਜਾਂ ਪਿਆਰਿਆਂ ਨੇ ਗੁਰਦੁਆਰਾ ਪਟਨਾ ਸਾਹਿਬ ਵਿਖੇ, ਅਕਾਲ ਤਖ਼ਤ ਵਿਖੇ ਜੋ ਤਨਖਾਹੀਆ ਕਰਾਰ ਦਿੱਤਾ ਹੈ, ਇਹਦੇ ਬਾਰੇ ਅਸੀਂ ਗੱਲਬਾਤ ਕਰਾਂਗੇ ਡਾਕਟਰ ਗੁਰਵਿੰਦਰ ਸਿੰਘ ਸਮਰਾ ਜੀ ਨਾਲ, ਜੋ ਕਿ ਧਾਰਮਿਕ ਸ਼ਖਸੀਅਤ ਨੇ। ਤੇ ਆਓ ਅਸੀਂ ਅੱਜ ਗੱਲਬਾਤ ਕਰਦੇ ਹਾਂ ਡਾਕਟਰ ਸਾਹਿਬ ਨਾਲ। ਡਾਕਟਰ ਸਾਹਿਬ, ਕੀ ਕਹਿਣਾ ਤੁਹਾਡਾ?
ਹਾਂ, ਦੇਖੋ, ਪਹਿਲੀ ਗੱਲ ਤੇ ਹੈ ਕਿ ਗੜਗੱਜ ਸਿੰਘ ਨੇ ਤਾਂ ਅਕਾਲ ਤਖ਼ਤ ਸਾਹਿਬ ਦੀ ਦੁਰਵਰਤੋਂ ਜਿੱਦਣ ਦਾ ਆਇਆ ਉਦੋਂ ਹੀ ਕਰਨੀ ਸ਼ੁਰੂ ਕਰ ਲਈ। ਜੀ। ਇੱਕ ਗੱਲ, ਦੂਸਰੀ, ਇਹ ਤਮਾਸ਼ਾ ਥੋੜ੍ਹੀ ਹੈ ਯਾਰ, ਤੁਸੀਂ ਜਿਹਨੂੰ ਮਰਜ਼ੀ ਆ, ਤੁਸੀਂ ਸਾਰੀ ਕਮੇਟੀ ਆ ਜਾਓ, ਕਮੇਟੀ ਆਪਣਾ ਕੰਮ ਕਰ ਰਹੀ ਹੈ, ਆਪਣੇ ਕੰਮ ਕਰੇ। ਤੁਹਾਨੂੰ ਕੋਈ ਇਤਰਾਜ਼ ਆ, ਕੋਈ ਗੱਲ ਆ ਤੇ ਫਿਰ ਦੱਸੋ। ਜੇ ਉਹਨਾਂ ਕੋਈ ਧਰਮ ਦੇ ਖਿਲਾਫ ਕੀਤਾ, ਕੋਈ ਗੱਲ ਕੀਤੀ, ਐਵੇਂ ਫਾਦਰ ਕਮੇਟੀ ਨੂੰ ਬੁਲਾ ਲਓ ਜੀ। ਫਿਰ ਤਨਖਾਹੀਆ ਆਦਮੀ ਹੈ, ਜਿਹਨੂੰ ਤਨਖਾਹੀਆ ਕੀਤਾ ਹੈ, ਉਹ ਕਿੱਦਾਂ ਕਿਸੇ ਕਮੇਟੀ ਨੂੰ ਬੁਲਾ ਲੇਗਾ? ਇਹ ਤੇ ਇੱਕ ਰਿਐਕਸ਼ਨ ਸੀ ਵੀ ਜਦੋਂ ਤਨਖਾਹੀਆ ਦਿੱਤਾ ਵਾ ਵੀ ਦੁਰਵਰਤੋਂ ਕਰਦਾ ਵਾ ਇਹ ਜੀ ਅਕਾਲ ਤਖ਼ਤ ਸਾਹਿਬ ਦੀ, ਤੇ ਉਸ ਤੋਂ ਬਾਅਦ ਜੀ ਤੁਸੀਂ ਤਲਬ ਕਰ ਲਓ, ਇਹ ਕੀ ਹੈ? ਪੰਜ ਪਿਆਰਿਆਂ ਜੋ ਫੈਸਲਾ ਹੈ, ਉਹ ਅਹਿਮ ਆ। ਇਸ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਨੂੰ ਜਦ ਪੰਜ ਪਿਆਰਿਆਂ ਦੀ ਮਰਿਆਦਾ ਦਿੱਤੀ ਹੈ, ਤੇ ਤਖਤ ਦੇ ਪੰਜ ਪਿਆਰਿਆਂ ਨੇ ਫੈਸਲਾ ਕਰਤਾ, ਬਸ ਖਤਮ, ਹੋਰ ਕੀ ਚਾਹੀਦਾ ਹੈਗਾ?
ਗੜਗੱਜ ਦੇ ਪਿੱਛੇ ਕਿਹਦਾ ਹੱਥ ਹੈ ਜਿਹੜਾ ਕਿ ਇਹੋ ਜਿਹੀ ਦੁਰਵਰਤੋਂ?
ਦੇਖੋ, ਗੜਗੱਜ ਦੇ ਪਿੱਛੇ ਕਿਹਦਾ ਹੱਥ ਹੈ, ਇਹ ਤਾਂ ਤੁਹਾਨੂੰ ਸਾਰੇ ਹੀ ਪਤਾ। ਤੁਹਾਨੂੰ ਕਿਹੜਾ ਨਹੀਂ ਪਤਾ ਤੇ ਮੈਨੂੰ ਕਿਹੜਾ ਨਹੀਂ ਪਤਾ, ਪਤਾ ਸਾਰਿਆਂ ਨੂੰ ਹੀ ਆ, ਮੇਰੇ ਮੂੰਹ ਘੁਮਾਉਂਦੇ ਪਏ ਹੋ। ਤੇ ਗੱਲ ਤੇ ਨਹੀਂ ਹੈ ਕਿ ਤੁਹਾਨੂੰ ਵੀ ਪਤਾ ਹੀ ਆ। ਹੈਂ, ਵੀ ਅਕਾਲੀ ਦਲ ਦੇ ਸੁਖਬੀਰ ਬਾਦਲ ਦੇ ਹੱਥ, ਹੋਰ ਕਿਹਨੇ ਕਰਨਾ? ਜਿੱਦਾਂ ਉਹ ਕਹਿੰਦਾ ਟੁਣਕਾ ਮਾਰਦਾ, ਉਦਾਂ ਕਰ ਲੈਂਦਾ ਹੈਗਾ।
ਕੀ ਸੁਖਬੀਰ ਬਾਦਲ ਨੇ ਅਕਾਲ ਤਖਤ ਜਿੰਨੇ ਹੈ ਖਰੀਦੇ ਹੋਏ?
ਨਹੀਂ, ਦੇਖੋ, ਇਹ ਪਤਾ ਕੀ ਹੈਗਾ, ਇਹਨੇ ਕਮੇਟੀ ਨੂੰ ਸੱਦ ਕੇ ਨਾ, ਤੇ ਇਹਦਾ ਮਤਲਬ ਸੀ ਵੀ ਕਿਸੇ ਤਰ੍ਹਾਂ ਹੀ ਉੱਥੇ ਕਬਜ਼ਾ ਕਰੀਏ, ਕਮੇਟੀ ਨੂੰ ਤਨਖਾਹੀਆ ਕਰ ਦਈਏ, ਉੱਥੇ ਜਾ ਕੇ ਆਪਣਾ ਕਬਜ਼ਾ ਕਰੀਏ, ਆਪਣੇ ਬੰਦੇ ਨੂੰ ਉੱਥੇ ਪ੍ਰਧਾਨ ਬਣਾਈਏ, ਆਹ ਕੁਛ ਕਰੀਏ, ਇਹਨਾਂ ਦੀ ਪਾਲਿਸੀ ਸੀਗੀ। ਔਰ ਪਾਲਿਸੀ ਚੱਲਣ ਥੋੜ੍ਹੀ ਦਿਆਂਗੇ ਇੱਥੇ।
ਡਾਕਟਰ ਸਾਹਿਬ, ਜਿਹੜਾ ਕੱਲ੍ਹ ਤੁਸੀਂ ਪ੍ਰੋਗਰਾਮ ਕੀਤਾ, ਬਹੁਤ ਵਧੀਆ, ਮੈਂ ਵੀ ਇੱਥੇ ਆਇਆ ਸੀਗਾ, ਤੇ ਇਹਦੇ ਬਾਰੇ ਤੁਸੀਂ ਗੱਲ ਹੋਈ ਸੀ ਇੱਥੇ ਦੋ ਬਾਟਿਆਂ ਦੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਤਾਂ ਦੋ ਬਾਟਿਆਂ ਵਾਲੀ ਜਿਹੜੀ ਗੱਲ ਹੈ ਨਾ, ਇੰਨੀ ਦੁਖਦਾਈ ਹੈ ਜੀ ਕਿ ਇਹਨਾਂ ਨੇ ਇਹ ਕਹਿ ਦਿੱਤਾ ਵਾ, ਸਾਡੇ ਵੀ ਵਿੱਚ ਦਲਪੰਥ ਵੀ ਹੈਗੇ ਨੇ ਜਿਨ੍ਹਾਂ ਨੇ ਇਹ ਕੀਤਾ ਹੈਗਾ ਵੀ ਜੀ ਜੱਟਾਂ ਦਾ ਜਿਹੜਾ ਹੈਗਾ ਵਾ ਉਹ ਬਾਟਾ ਵੱਖ ਤੇ ਜੋ ਮਜ਼੍ਹਬੀ ਸਿੱਖ ਹੈਗੇ ਨੇ ਉਹਨਾਂ ਦਾ ਬਾਟਾ ਵੱਖ। ਹੱਦ ਹੋ ਗਈ ਯਾਰ। ਗੁਰੂ ਗੋਬਿੰਦ ਸਿੰਘ ਨੇ ਵੀ ਏਦਾਂ ਨਹੀਂ ਕੀਤਾ ਵੀ ਤੂੰ ਇਸ ਬਰਾਦਰੀ ਦਾ ਇੱਧਰ ਹੋ ਜਾ, ਤੂੰ ਇਸ ਬਰਾਦਰੀ ਦਾ ਇੱਧਰ। ਉਹਨਾਂ ਦਾ ਸਗੋਂ ਉਲਟਾ ਉਹਨਾਂ ਨੇ ਰੰਗਰੇਟਾ ਗੁਰੂ ਕਾ ਬੇਟਾ ਦਿੱਤਾ ਤੇ ਤੁਸੀਂ ਉਹ ਕਹਿੰਦੇ ਬਾਟਾ ਵੱਖਰਾ ਤਿਆਰ ਕਰਨਾ। ਇਹਦਾ ਮਤਲਬ ਤੁਸੀਂ ਸਿੱਖੀ ਨੂੰ, ਪੰਥ ਨੂੰ ਤੋੜ ਰਹੇ ਜੇ। ਉਸ ਬੰਦੇ ਦੇ ਅੰਦਰ ਜਿਹੜੀ ਹੈਗੀ ਹੈ ਇੱਕ ਐਸੀ ਕਰ ਜਾਏਗੀ ਕਿ ਮੈਨੂੰ ਉਸ ਬਾਟੇ ਵਿੱਚ ਨਹੀਂ, ਮੈਨੂੰ ਇਸ ਬਾਟੇ 'ਚ ਛਕਾਇਆ। ਉਹਦੇ ਅੰਦਰ ਭਾਵਨਾ ਜਿਹੜੀ ਆ ਉਹ ਗਲਤ ਆਏਗੀ।
ਇਤਿਹਾਸ ਦੇ ਵਿੱਚ ਆਇਆ ਸੀਗਾ ਕਿ ਪਹਾੜੀ ਰਾਜਿਆਂ ਨੇ ਵੀ ਅੰਮ੍ਰਿਤ ਛਕਣ ਦੀ ਕੋਸ਼ਿਸ਼ ਕੀਤੀ ਸੀ, ਪਰ ਸਾਹਿਬੇ ਕਮਾਲ ਨੇ ਕਿਹਾ ਕਿ ਇੱਕੋ ਬਾਟੇ ਛਕਣਾ ਪਊ। ਇਹ ਸੱਚ ਹੈ?
ਨਾ, ਬਿਲਕੁਲ ਸੱਚ ਹੈ ਜੀ। ਉਹਨਾਂ ਨੂੰ ਕਿਹਾ ਕਿ ਬਾਟੇ ਛਕਣਾ ਪਊਗਾ, ਕਹਿੰਦੇ ਨਹੀਂ, ਵੱਖ ਛਕਣਾ। ਕਹਿੰਦੇ ਚੱਲ ਕਰ।
ਜਿਹੜਾ ਪੰਜਾਂ ਪਿਆਰਿਆਂ ਨੇ ਫੈਸਲਾ ਕੀਤਾ ਹੈ, ਤਨਖਾਹੀਆ ਕਰਾਰ ਦਿੱਤਾ ਹੈ, ਇਹਦੇ ਬਾਰੇ ਤੁਸੀਂ ਵਿਸਤਾਰ ਸਹਿਤ ਦੱਸੋ ਜੀ।
ਦੇਖੋ, ਤਨਖਾਹੀਆ ਦਿੱਤਾ ਤੇ ਜੈਨੂਅਨ ਦਿੱਤਾ, ਕੋਈ ਗਲਤ ਥੋੜੀ ਦਿੱਤਾ। ਜਿਹੜਾ ਆਦਮੀ ਤਖਤ ਸਾਹਿਬ ਦੀ ਦੁਰਵਰਤੋਂ ਕਰੇ ਤੇ ਸਾਡਾ ਫਰਜ਼ ਬਣਦਾ, ਪਟਨਾ ਸਾਹਿਬ ਵਾਲੇ ਜਾਂ ਬਾਕੀ ਸਾਰਿਆਂ ਦਾ ਫਰਜ਼ ਬਣਦਾ ਵੀ ਇਸ ਬੰਦੇ ਨੂੰ ਜਿਹੜਾ ਤਨਖਾਹੀਆ ਜਾਂ ਇੱਥੇ ਰੋਕ ਲਾਓ, ਕੀ ਕਰਦਾ ਪਿਆ ਇਹ। ਇਹਨੇ ਤੇ ਪੰਥ ਨੂੰ ਡੋਬਣਾ ਸ਼ੁਰੂ ਕਰ ਦਿੱਤਾ ਹੈ। ਤਖਤ ਸਾਹਿਬ ਦੀ ਦੁਰਵਰਤੋਂ ਕਰਨ ਡਿਆ ਹੈ। ਜਿੰਨੇ ਵੀ ਇਹਦੇ ਸੰਬੰਧਿਤ ਆਦਮੀ ਨੇ, ਦੂਜਾ ਤੀਜਾ, ਸਾਰਿਆਂ ਨੂੰ ਤੂੰ ਬਰੀ ਹੈ ਜੀ, ਤੂੰ ਆਹ ਵਾ ਜੀ, ਤੂੰ ਜੇ ਹੈ ਉਹ ਆ, ਹਰ ਥਾਂ ਤੇ ਦੁਰਵਰਤੋਂ ਕਰ ਰਿਹਾ।
ਅੱਜ ਲੋਕ ਧਰਮ ਪਰਿਵਰਤਨ ਕਰ ਰਹੇ ਨੇ, ਕਿਸ ਕਾਰਨ ਡੇਰੇਬਾਜ਼ ਵਧ ਰਹੇ ਨੇ, ਇਹਦੇ ਬਾਰੇ ਜਾਣਨਾ।
ਤੁਸੀਂ ਇਹ ਦੇਖੋ ਵੀ ਜਦੋਂ ਸਾਡਾ ਬਾਟਾ ਹੀ ਵੱਖਰਾ ਕਰ ਦਿੱਤਾ ਵੀ ਤੁਸੀਂ ਬਾਟੇ ਵੱਖਰੇ ਹੀ ਜਾਣਾ।
ਜੀ ਜੀ
ਮੈਨੂੰ ਇਹ ਦੱਸੋ ਵੀ ਇਸੇ ਕਾਰਨ ਕਰਕੇ ਧਰਮ ਜਿਹੜਾ ਬਦਲਦੇ ਲੋਕ, ਵੀ ਸਾਡੇ ਨਾਲ ਨਫ਼ਰਤ ਕੀਤੀ ਜਾਂਦੀ ਹੈ। ਸਾਨੂੰ ਕਹਿੰਦੇ ਤੁਸੀਂ ਆਪਣਾ ਪ੍ਰੋਗਰਾਮ ਕਰ ਲਓ, ਤੁਸੀਂ ਕਹਿੰਦੇ ਬਾਟਾ ਤੁਹਾਡਾ ਵੱਖਰਾ ਹੋਏਗਾ। ਇਸੇ ਕਰਕੇ ਈਸਾਈ ਜਿਹੜਾ ਹੈਗਾ ਵੱਧਦਾ ਪਿਆ, ਲੋਕੀ ਇਹ ਧਰਮ ਛੱਡ ਕੇ ਉੱਧਰ ਜਾਂਦੇ ਪਏ। ਜਿੰਨੇ ਵੀ ਰੰਗਰੇਟੇ ਲੋਕ ਸੀ ਉਹ ਸਾਰੇ ਉੱਧਰ ਚਲ ਗਏ ਨੇ।
ਜੀ।
ਕਿਉਂ ਗਏ ਨੇ? ਤੁਸੀਂ ਵੱਖਰੇ ਕੰਮ ਕੀਤਾ, ਉਹਨਾਂ ਦੇ ਮਨ 'ਚ ਆਉਂਦੀ ਹੈ ਵੀ ਇਹ ਕਿਉਂ ਸਾਨੂੰ ਇਹ ਨੀਵੇਂ ਸਮਝਦੇ ਨੇ। ਇਸ ਕਾਰਨ ਕਰਕੇ ਗੁਰੂ ਪਾਤਸ਼ਾਹ ਨੇ ਕਿਸੇ ਨੂੰ ਨੀਵੇਂ ਉੱਚੇ ਦੀ ਗੱਲ ਨਹੀਂ ਕੀਤੀ ਹੈਗੀ। ਤੇ ਤੁਸੀਂ ਅੱਜ ਬਾਟੇ ਵੱਖਰੇ ਕਰਨੇ ਸ਼ੁਰੂ ਕਰ ਦਿੱਤੇ।
ਉਹਨਾਂ ਦੇ ਬਰਾਬਰ ਦਾ ਹੋਕਾ ਦਿੱਤਾ ਸੀ ਵੀ ਬਰਾਬਰ।
ਦੇਖੋ, ਸਾਰੇ ਹੀ ਬਰਾਬਰ ਨੇ।
ਜੀ।
ਜਾਤ ਪਾਤ ਤਾਂ ਖਤਮ ਹੋ ਜਾਂਦੀ ਹੈ ਜਦੋਂ ਅਸੀਂ ਅੰਮ੍ਰਿਤ ਛਕਦੇ ਹਾਂ।
ਖਾਲਸਾ ਹੋ ਜਾਂਦਾ।
ਠੀਕ ਹੈ, ਬਿਲਕੁਲ ਜਾਤ ਪਾਤ ਸਾਡੀ, ਜੇ ਫਿਰ ਵੀ ਜਾਤਾਂ ਪਾਤ ਦੀ ਗੱਲ ਕਰਦੇ ਆ, ਇਹਦਾ ਮਤਲਬ ਤੁਸੀਂ ਅੰਮ੍ਰਿਤ ਨਹੀਂ ਛਕਿਆ ਜੇ ਉਦਾਂ ਹੀ ਗੱਲਾਂ ਕਰਦੇ ਪਏ।
ਇਹ ਸਨ ਸਾਡੇ ਨਾਲ ਡਾਕਟਰ ਗੁਰਵਿੰਦਰ ਸਿੰਘ ਸਮਰਾ ਜੀ, ਜਿਹੜੇ ਕਿ ਸਮਾਜ ਸੇਵਕ ਤੇ ਧਾਰਮਿਕ ਸ਼ਖਸੀਅਤ ਨੇ, ਜਿਨ੍ਹਾਂ ਨੇ ਕਿਹਾ ਕਿ ਅਸੀਂ ਪੁਰਜ਼ੋਰ ਲਾਵਾਂਗੇ ਆਪਣਾ 350 ਸਾਲਾ ਦਿਵਸ ਮਨਾਉਣ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਤੇ ਜਿਹੜੇ ਹੋਰ ਵੀ ਸ਼ਹੀਦ ਸਿੰਘ ਹੋਏ ਨੇ ਉਹਨਾਂ ਦੇ ਵੀ ਜਿਨ੍ਹਾਂ ਨੇ ਘਾਲਣਾ ਘਾਲੀ ਹੈ, ਉਹਨਾਂ ਬਾਰੇ ਵੀ ਅਸੀਂ ਸਿਰ ਤੋੜ ਸੇਵਾ ਕਰਾਂਗੇ। ਮੈਂ ਗੁਰਦੀਪ ਸਿੰਘ ਭੱਟੀ, ਅਮੇਜ਼ਿੰਗ ਟੀਵੀ, ਕਰਤਾਰਪੁਰ।